ਲੋ ਵੀ ਬਾਹਰ ਦੀ ਤੂੜੀ ਆ ਤੇ ਦੇਖਦੇ ਆ ਕੀ ਰੇਟ ਲੱਗਦਾ। ਤਰੀਕ 2 ਦਸੰਬਰ 2025
250 ਰੁਪਿਆ ਹਾਂਜੀ 300 ਰੁਪਿਆ
ਸਾਢੇ ਤਿੰਨ ਸੌ।
350 400 ਕਿੱਥੇ ਜਾਣੀ ਬਾਈ?
ਚਾਰ ਸੌ ਪੰਜ
ਪੰਜ ਨਹੀਂ ਜਾਏਗਾ ਬਾਈ? 300 ਰੁਪਿਆ ਕਿਰਾਇਆ।
ਇੱਧਰ ਹੈ ਨਹੀਂ ਕੋਈ ਬੰਦਾ ਇੱਧਰ ਆਪਣਾ
ਉਹ ਤਾਂ ਤੂੰ ਦੱਸ ਜੇ ਜਾਣਾ ਤਾਂ ਤਾਂ ਦੱਸ ਨਹੀਂ ਜਾਣਾ ਤਾਂ ਹਾਂ
ਨਾ ਠੀਕ ਆ ਨਹੀਂ ਜਵਾਬ ਦੇ ਕੋਈ ਗੱਲ ਨਹੀਂ।
ਇੱਥੋਂ ਵਾਲੇ ਵੀ ਬੋਲੀ
ਜਵਾਬ ਦੇ
ਇੱਥੋਂ ਵਾਲੇ ਬੋਲਣਗੇ ਫਿਰ।
ਜਾਂਦੇ ਫਿਰ ਗੁੱਸਾ ਨਾ ਬੋਲ ਪੈਂਦਾ ਅਗਲਾ
ਬੋਲ ਬੋਲ।
ਕਿਰਾਇਆ ਤੈਨੂੰ ਆਖਿਆ 500 ਦਿਆ ਕਰੋ ਯਾਰ ਕਿਰਾਏ ਦਾ ਤੇਲ ਬਹੁਤ ਮੱਚਦਾ ਦਿਹਾੜੀ ਮਰਦੀ ਆ ਬਈ ਉਹਦੇ ਬਹਿਬਣ ਭੇਜਿਆ ਮੈਨੂੰ ਮੈਨੂੰ ਪਤਾ।
ਤੇਲ ਬਹੁਤ ਮਰ ਜਾਂਦਾ
300 ਦਾ ਆਉਂਦਾ ਕੀ ਆ 3 ਲੀਟਰ ਨਹੀਂ ਪਾਉਂਦੇ।
ਹਾਂ
ਐਵੇਂ ਨੇੜੇ ਖੜੀ ਦਿਹਾੜੀ ਮਰਦੀ ਆ ਬਈ ਦਿਹਾੜੀ ਦਿਹਾੜੀ ਮਰਦੀ ਆ ਗਾਂ ਖੇਤਾਂ 'ਚ ਲੈ ਜਾਂਦੇ ਆ ਅਗਲੇ।
ਭਾਈ ਨੇੜੇ ਤਾਂ ਜਾਏਗਾ ਨਾ ਆ ਖੜੀ ਆ ਇਹ ਨਹੀਂ ਪਤਾ ਭਰਲੇ ਪਾਸੇ ਲੈ ਜਾਣਾ ਨਹੀਂ ਰਹਿੰਦਾ 500 ਰੁਪਇਆ ਲੱਗੂਗਾ ਜੇ ਕਿਸੇ ਨੇ ਜਾਣੀ ਹੈ ਤਾਂ।
500 ਕਰੋ ਬਈ ਕਿਰਾਇਆ। ਹਾਂ
ਹਾਂ ਹਾਂ। ਭਾਈ ਦੱਸ ਦਿਆ ਕਰੋ ਜੇ ਕੋਈ ਜ਼ਿਆਦਾ ਵਾਟ ਪੈਂਦੀ ਨਾ ਦੱਸ ਦਿਆ ਕਰੋ।
ਬਾਈ ਪੰਜ ਕਰਾਈ ਦਾ ਕਿਰਾਇਆ ਜਿਹੜਾ 500 ਹੋ ਗਿਆ ਜੀ ਬਾਈ।
ਉਹ ਜਿਹਾ ਆਪਾਂ ਰੇਟ ਵਧਾ ਦਿਆਂਗੇ
ਹਾਂ ਉਹੀ ਤਾਂ ਗੱਲ ਆ ਦਿਹਾੜੀ ਦਾ ਨਹੀਂ ਪਤਾ ਜੇ ਦੋ ਬੰਦੇ ਦੀ ਦਿਹਾੜੀ ਮਰਦੀ ਆ।
ਮਰਦੀ ਆ ਬਾਈ। ਹਾਂਜੀ। 405
ਚਾਰ ਸੌ
10 410 ਰੁਪਏ 410 ਰੁਪਏ 15 ਰੁਪਏ 20 ਰੁਪਏ 25 ਰੁਪਏ 30 35
ਵੀਹ ਤੀਹ
ਤੇ ਉੱਥੇ ਵੀ ਆ ਭਾਈ
ਚਾਲੀ
40 45 ਇੱਕ ਮਿੰਟ ਬਿੰਦੀ ਚੁੱਪ ਕਰ ਜਾ
ਭਾਈ ਆ ਯਾਰ 800 ਨੂੰ ਵਿਕੀ ਜਾਂਦੀ ਆ ਗੁਰਦਾਸਪੁਰ
ਪੰਜਾਹ
45 450 450
ਹੂੰ
ਗੱਲ ਸਹੀ ਆ ਤੇ ਬੋਲਦੇ ਨਹੀਂ ਬੰਦੇ।
55 60 65 70 75 80
ਪੈਂਹਠ ਪਝੱਤਰ ਨੱਬੇ
90 95 500 500 ਬੋਲਾਂਗੇ ਨਾ ਲੈ ਕੇ ਵੀ ਰਾਜੂ 500 ਰੁਪਏ
ਪੂਰਾ।
ਲਓ ਬਈ, ਪਹਿਲੀ ਟਰਾਲੀ ਲੱਗੀ ਆ ਬਾਈ 500 ਰੁਪਿਆ ਤੇ ਬਾਹਰ ਦੀ ਬਾਈ ਤੂੜੀ ਸੀਗੀ, ਬਾਕੀ ਅੱਗੇ ਦੇਖਦੇ ਆ।
500 ਰੁਪਏ ਕਿਰਾਇਆ।